ਕਿਹਾ ਜਾਂਦਾ ਹੈ ਕਿ ਧੀਆਂ ਘਰ ਦੀ ਰੌਣਕ ਹੁੰਦੀਆਂ ਨੇ, ਪਰ ਦਿੱਲੀ ਤੋਂ ਆਏ ਤਾਜ਼ਾ ਅੰਕੜੇ ਚਿੰਤਾ ਜ਼ਾਹਿਰ ਕਰ ਰਹੇ ਨੇ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਲਿੰਗ ਅਨੁਪਾਤ ਕੁਝ ਸੁਧਰ ਕੇ ਨੌਂ ਸੌ ਤੇਤੀ ਤੱਕ ਪਹੁੰਚਿਆ ਸੀ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਮੁੜ ਘਟ ਕੇ ਸਿਰਫ ਨੌਂ ਸੌ ਵੀਹ ਤੱਕ ਹੋ ਚੁੱਕਿਆ। ਇਸ ਦਾ ਮਤਲਬ ਹੈ ਕਿ ਹਰ ਹਜ਼ਾਰ ਮੁੰਡਿਆਂ ਦੇ ਮੁਕਾਬਲੇ ਵਿੱਚ ਨੌਂ ਸੌ ਵੀਹ ਕੁੜੀਆਂ ਹੀ ਜਨਮ ਲੈ ਰਹੀਆਂ ਨੇ। ਮਾਹਿਰਾਂ ਦੇ ਮੁਤਾਬਕ ਇਸ ਕਮੀ ਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ। ਸਮਾਜ ਵਿੱਚ ਪੁੱਤਰ ਪ੍ਰਧਾਨ ਸੋਚ, ਭਰੂਣ ਲਿੰਗ ਨਿਰਧਾਰਨ ਵਰਗੇ ਗੈਰ ਕਾਨੂੰਨੀ ਕਦਮ, ਧੀਆਂ ਨੂੰ ਬੋਝ ਸਮਝਣ ਵਾਲੀ ਮਾਨਸਿਕਤਾ ਅਤੇ ਆਰਥਿਕ ਸਮਾਜਿਕ ਅਸਮਾਨਤਾ, ਇਹ ਸਭ ਮਿਲ ਕੇ ਅਜਿਹਾ ਮਾਹੌਲ ਬਣਾਉਂਦੇ ਨੇ ਜਿੱਥੇ ਧੀਆਂ ਦੀ ਘੱਟ ਗਿਣਤੀ ਹੁੰਦੀ ਜਾ ਰਹੀ ਹੈ। ਇਸ ਦਾ ਪ੍ਰਭਾਵ ਸਿਰਫ ਅੰਕੜਿਆਂ ਤੱਕ ਸੀਮਿਤ ਨਹੀਂ ਰਹਿੰਦਾ। ਵਿਆਹ ਲਈ ਕੁੜੀਆਂ ਦੀ ਘਾਟ, ਔਰਤਾਂ ਉੱਤੇ ਵੱਧਦਾ ਦਬਾਅ, ਮਨੁੱਖੀ ਤਸਕਰੀ ਅਤੇ ਅਪਰਾਧਾਂ ਦੇ ਵਿੱਚ ਵਾਧਾ, ਇਹ ਸਭ ਸਿੱਧੇ ਤੌਰ ਉੱਤੇ ਸਮਾਜ ਉੱਤੇ ਅਸਰ ਪਾਉਂਦੇ ਨੇ। ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਵਰਗੀਆਂ ਯੋਜਨਾਵਾਂ ਚਲਾਈਆਂ ਜਾ ਰਹੀਆਂ ਨੇ, ਪਰ ਵਿਸ਼ੇਸ਼ਗਿਆਨ ਮੰਨਦੇ ਨੇ ਕਿ ਸਕੂਲਾਂ ਤੇ ਕਾਲਜਾਂ ਵਿੱਚ ਲਿੰਗ ਸਮਾਨਤਾ ਦੀ ਸਿੱਖਿਆ ਅਤੇ ਜਾਗਰੂਕਤਾ ਮੁਹਿੰਮ ਉੱਤੇ ਹੋਰ ਜ਼ੋਰ ਦੇਣ ਦੀ ਲੋੜ ਹੈ। ਸਭ ਤੋਂ ਵੱਡੀ ਜ਼ਿੰਮੇਵਾਰੀ ਸਮਾਜ ਦੀ ਹੈ ਧੀਆਂ ਨੂੰ ਬੋਝ ਨਾ ਸਭ ਤੋਂ ਵੱਡੀ ਜ਼ਿੰਮੇਵਾਰੀ ਸਮਾਜ ਦੀ ਹੈ ਕਿ ਧੀਆਂ ਨੂੰ ਬੋਝ ਨਹੀਂ, ਮੌਕਾ ਮੰਨਣ ਦੀ, ਕਿਉਂਕਿ ਜੇ ਧੀਆਂ ਨਹੀਂ ਤਾਂ ਭਵਿੱਖ ਦਾ ਸੰਤੁਲਨ ਕਿਵੇਂ ਸੰਭਲ ਸਕੇਗਾ? ਕਿਹਾ ਜਾਂਦਾ ਹੈ ਕਿ ਧੀਆਂ ਘਰ ਦੀ ਰੌਣਕ ਹੁੰਦੀਆਂ ਨੇ, ਪਰ ਦਿੱਲੀ ਤੋਂ ਆਏ ਤਾਜ਼ਾ ਅੰਕੜੇ ਚਿੰਤਾ ਜ਼ਾਹਿਰ ਕਰ ਰਹੇ ਨੇ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਲਿੰਗ ਅਨੁਪਾਤ ਕੁਝ ਸੁਧਰ ਕੇ ਨੌਂ ਸੌ ਤੇਤੀ ਤੱਕ ਪਹੁੰਚਿਆ ਸੀ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਮੁੜ ਘਟ ਕੇ ਸਿਰਫ ਨੌਂ ਸੌ ਵੀਹ ਤੱਕ ਹੋ ਚੁੱਕਿਆ। ਇਸ ਦਾ ਮਤਲਬ ਹੈ ਕਿ ਹਰ ਹਜ਼ਾਰ ਮੁੰਡਿਆਂ ਦੇ ਮੁਕਾਬਲੇ ਵਿੱਚ ਨੌਂ ਸੌ ਵੀਹ ਕੁੜੀਆਂ ਹੀ ਜਨਮ ਲੈ ਰਹੀਆਂ ਨੇ। ਮਾਹਿਰਾਂ ਦੇ ਮੁਤਾਬਕ ਇਸ ਕਮੀ ਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ। ਸਮਾਜ ਵਿੱਚ ਪੁੱਤਰ ਪ੍ਰਧਾਨ ਸੋਚ, ਭਰੂਣ ਲਿੰਗ ਨਿਰਧਾਰਨ ਵਰਗੇ ਗੈਰ ਕਾਨੂੰਨੀ ਕਦਮ, ਧੀਆਂ ਨੂੰ ਬੋਝ ਸਮਝਣ ਵਾਲੀ ਮਾਨਸਿਕਤਾ ਅਤੇ ਆਰਥਿਕ ਸਮਾਜਿਕ ਅਸਮਾਨਤਾ, ਇਹ ਸਭ ਮਿਲ ਕੇ ਅਜਿਹਾ ਮਾਹੌਲ ਬਣਾਉਂਦੇ ਨੇ ਜਿੱਥੇ ਧੀਆਂ ਦੀ ਘੱਟ ਗਿਣਤੀ ਹੁੰਦੀ ਜਾ ਰਹੀ ਹੈ। ਇਸ ਦਾ ਪ੍ਰਭਾਵ ਸਿਰਫ ਅੰਕੜਿਆਂ ਤੱਕ ਸੀਮਿਤ ਨਹੀਂ ਰਹਿੰਦਾ। ਵਿਆਹ ਲਈ ਕੁੜੀਆਂ ਦੀ ਘਾਟ, ਔਰਤਾਂ ਉੱਤੇ ਵੱਧਦਾ ਦਬਾਅ, ਮਨੁੱਖੀ ਤਸਕਰੀ ਅਤੇ ਅਪਰਾਧਾਂ ਦੇ ਵਿੱਚ ਵਾਧਾ, ਇਹ ਸਭ ਸਿੱਧੇ ਤੌਰ ਉੱਤੇ ਸਮਾਜ ਉੱਤੇ ਅਸਰ ਪਾਉਂਦੇ ਨੇ। ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਵਰਗੀਆਂ ਯੋਜਨਾਵਾਂ ਚਲਾਈਆਂ ਜਾ ਰਹੀਆਂ ਨੇ, ਪਰ ਵਿਸ਼ੇਸ਼ਗਿਆਨ ਮੰਨਦੇ ਨੇ ਕਿ ਸਕੂਲਾਂ ਤੇ ਕਾਲਜਾਂ ਵਿੱਚ ਲਿੰਗ ਸਮਾਨਤਾ ਦੀ ਸਿੱਖਿਆ ਅਤੇ ਜਾਗਰੂਕਤਾ ਮੁਹਿੰਮ ਉੱਤੇ ਹੋਰ ਜ਼ੋਰ ਦੇਣ ਦੀ ਲੋੜ ਹੈ। ਸਭ ਤੋਂ ਵੱਡੀ ਜ਼ਿੰਮੇਵਾਰੀ ਸਮਾਜ ਦੀ ਹੈ ਧੀਆਂ ਨੂੰ ਬੋਝ ਨਾ ਸਭ ਤੋਂ ਵੱਡੀ ਜ਼ਿੰਮੇਵਾਰੀ ਸਮਾਜ ਦੀ ਹੈ ਕਿ ਧੀਆਂ ਨੂੰ ਬੋਝ ਨਹੀਂ, ਮੌਕਾ ਮੰਨਣ ਦੀ, ਕਿਉਂਕਿ ਜੇ ਧੀਆਂ ਨਹੀਂ ਤਾਂ ਭਵਿੱਖ ਦਾ ਸੰਤੁਲਨ ਕਿਵੇਂ ਸੰਭਲ ਸਕੇਗਾ? ਸਭ ਤੋਂ ਵੱਡੀ ਜ਼ਿੰਮੇਵਾਰੀ ਸਮਾਜ ਦੀ ਹੈ ਕਿ ਧੀਆਂ ਨੂੰ ਬੋਝ ਨਹੀਂ, ਮੌਕਾ ਮੰਨਣ ਦੀ, ਕਿਉਂਕਿ ਜੇ ਧੀਆਂ ਨਹੀਂ ਤਾਂ ਭਵਿੱਖ ਦਾ ਸੰਤੁਲਨ ਕਿਵੇਂ ਸੰਭਲ ਸਕੇਗਾ?